ਜੀ, ਮੈਂ ਅਵਤਾਰ ਲਾਲ, UPI news channel, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲੱਖਣ ਕੇ ਪੱਡੇ ਮੰਗਲ ਸਿੰਘ ਜੀ ਦੇ ਕੋਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਮੰਗਲ ਸਿੰਘ, ਪਿੰਡ ਲੱਖਣ ਕੇ ਪੱਡੇ, ਜ਼ਿਲ੍ਹਾ ਕਪੂਰਥਲੇ ਦਾ ਰਹਿਣ ਵਾਲਾ ਜੀ, ਅਤੇ ਮੈਂ ਲੰਬੜਦਾਰੀ ਭਰੀ ਇੱਕ ਸਾਲ ਤੋਂ ਅਤੇ ਮੈਨੂੰ ਲੰਬੜਦਾਰੀ ਦਿੱਤੀ ਜਾਵੇ ਜੀ।
ਮੌਜੂਦਾ ਲੰਬੜਦਾਰ ਸੀਗੇ, ਉਹ ਕਦੋਂ ਤੋਂ ਐਕਸਪਾਇਰ ਹੋਏ ਨੇ?
ਉਹਨਾਂ ਨੂੰ 2 ਸਾਲ ਹੋ ਗਏ ਜੀ।
ਤੇ ਤੁਹਾਨੂੰ ਕਦੋਂ ਦੀ ਤੁਸੀਂ ਅਪਲਾਈ ਕੀਤੀ ਹੈ?
ਇੱਕ ਸਾਲ ਹੋ ਗਿਆ ਸਾਨੂੰ ਜੀ।
ਤੇ ਜਿਵੇਂ ਪਿੰਡ ਦੀ ਜੋ ਸਰਕਾਰੀ ਜ਼ਮੀਨ ਹੈ, ਉਹ ਲਗਭਗ ਕਿੰਨੀ ਹੈਗੀ ਹੈ?
50 ਕੁ ਕਿੱਲੇ ਹੈਗੇ ਜੀ।
ਤੇ ਜਿਹੜੀ ਸ਼ਾਮਲਾਟ ਸਾਰੀ ਜੇ ਆਪਣੇ
ਪਾ ਕੇ 50 ਕਿੱਲੇ ਬਣਦੀ ਜੀ।
ਓਕੇ, ਔਰ ਜੋ ਟੋਟਲ ਰਕਬਾ ਜਿਹੜਾ ਆ, ਉਹ ਕਿੰਨਾ ਬਣ ਜਾਂਦਾ ਹੈ?
3000 ਕਿੱਲਾ ਜੀ।
ਤੇ ਜੋ ਹੋਰ ਸਰਕਾਰੀ ਪ੍ਰਾਪਰਟੀਆਂ ਕਿਹੜੀਆਂ ਕਿਹੜੀਆਂ ਹੈਗੀਆਂ ਪਿੰਡ ਵਿੱਚ?
ਸਾਡੇ ਸਰਕਾਰੀ ਸਕੂਲ, ਸੀਨੀਅਰ ਸੈਕੰਡਰੀ ਸਕੂਲ ਹੈ ਜੀ।
ਹਾਂਜੀ।
ਅਤੇ ਮੰਡੀ ਹੈ ਜੀ।
ਹਾਂਜੀ।
ਅਤੇ ਹੈਗੀ ਡਿਸਪੈਂਸਰੀ ਹੈ ਜੀ।
ਹਾਂਜੀ।
ਪਸ਼ੂ ਵਾਲਾ ਹਸਪਤਾਲ ਹੈਗਾ ਜੀ।
ਹਾਂਜੀ।
ਅਤੇ ਪਿੰਡ 'ਚ ਆਂਗਣਵਾੜੀ ਦਾ ਸਕੂਲ ਵੀ ਹੈਗਾ ਬੱਚਿਆਂ ਦਾ ਉੱਥੇ ਜੀ।
ਤੇ ਲਗਭਗ ਵੋਟ ਕਿੰਨੀ ਹੈਗੀ ਪਿੰਡ ਵਿੱਚ?
3000 ਦੇ ਗੇੜ 'ਚ ਵੋਟ ਹੈਗੀ ਜੀ।
ਲੱਖਣ ਕੇ ਪੱਡੇ ਦੇ।
ਸਾਡੇ ਨਾਲ ਪਿੰਡ ਦੇ ਸਾਬਕਾ ਸਰਪੰਚ ਸਾਹਿਬ ਬੈਠੇ ਆ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਪਿੰਡ ਵਿੱਚ ਮੈਂ ਸਾਬਕਾ ਸਰਪੰਚ ਕਰਨੈਲ ਸਿੰਘ ਬੋਲਦਾ। ਪਿੰਡ ਦੇ ਵਿਕਾਸ ਸੰਬੰਧੀ ਦੂਜਾ ਵਾਰ ਗਲੀਆਂ ਸਾਰੇ ਇੰਟਰਲੋਕ ਲੱਗਾ ਹੋਇਆ, ਪੁਲੀਆਂ ਦੀ ਮੁਰੰਮਤ ਔਰ ਪਾਣੀ ਦਾ ਨਿਕਾਸ ਜਿਹੜਾ ਵਾ ਉਹ ਬੜੇ ਵਧੀਆ ਢੰਗ ਨਾਲ ਲੱਖਣ ਕੇ ਪੱਡੇ ਦਾ ਕੀਤਾ ਅਤੇ ਪਿੰਡ ਦਾ ਕਾਫੀ ਵਿਕਾਸ ਹੋਇਆ। ਦੋ ਦੂਜਾ ਮਾਰਾ ਦੇ ਮਤਲਬ ਪਾਰਕ ਬਣੇ ਆ, ਥੜੇ ਬਣੇ ਹੋਏ ਆ, ਪਿੰਡ ਕਾਫੀ ਸੁੰਦਰ ਆ। ਜਿਹੜਾ ਲੰਬੜਦਾਰੀ ਬਾਰੇ ਤੁਸੀਂ ਸਾਨੂੰ ਪੁੱਛਦੇ ਆ, ਲੰਬੜਦਾਰੀ ਤਿੰਨ ਬੰਦਿਆਂ ਨੇ ਅਪਲਾਈ ਕੀਤਾ, ਜੋ ਯੋਗ ਉਮੀਦਵਾਰ ਆ, ਜਿਹੜੇ ਪੂਰੀਆਂ ਸ਼ਰਤਾਂ ਕਲੀਅਰ ਕਰਦਾ ਵਾ, ਉਸ ਨੂੰ ਲੰਬੜਦਾਰੀ ਦਿੱਤੀ ਜਾਵੇ ਤਾਂ ਕਿ ਪਿੰਡ ਦੇ ਕੰਮ ਚੱਲਣ। ਪੰਚਾਇਤ ਭੰਗ ਹੋ ਚੁੱਕੀ ਆ, ਇਸ ਕਰਕੇ ਪਿੰਡ ਦੇ ਕੰਮਾਂ 'ਚ ਰੁਕਾਵਟ ਆ ਰਹੀ ਹੈ। ਤਸਦੀਕ ਕਰਨ ਨੂੰ ਕੋਈ ਕੰਮ ਜੋ ਰਜਿਸਟਰੀਆਂ ਦਾ ਕੰਮ ਆ, ਇਹ ਬੰਦ ਪਿਆ, ਇਸ ਕਰਕੇ ਲੰਬੜਦਾਰੀ ਦਿੱਤੀ ਜਾਵੇ।
ਉਹ ਕਿਹੜੇ ਕਿਹੜੇ ਕੰਮ ਹੈ ਜੀ ਜੋ ਲੰਬੜਦਾਰੀ ਦੇ ਅਧੀਨ ਆਉਂਦੇ ਆ?
ਲੰਬੜਦਾਰੀ ਦੀ ਮੈਂ ਕੋਰਟ ਮੈਰਿਜ ਕਰਾਉਣ ਲਈ ਜੀ ਅਤੇ ਸਰਕਾਰੀ ਕੰਮ ਕੋਈ ਵੀ ਤਸਦੀਕ ਕਰਨੀ ਜੀ, ਰਜਿਸਟਰੀਆਂ ਕਰਾਉਣੀਆਂ ਜੀ। ਅਗਰ ਕੋਈ ਸਰਕਾਰੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਕਰਦਾ ਤਾਂ ਉਸ ਦੀ DC ਨੂੰ ਇਤਲਾਹ ਦੇਣੀ ਜੀ। ਅਗਰ ਜੇ ਸਰਕਾਰ ਮੈਨੂੰ ਲੰਬੜਦਾਰ ਬਣਾਉਂਦੀ ਆ ਤਾਂ ਮੈਂ ਤਨਦੇਹੀ ਨਾਲ ਪਿੰਡ ਦਾ ਕੰਮ ਕਰੂੰਗਾ ਜੀ, ਸਾਰਿਆਂ ਦੇ ਨਾਲ ਰਲ ਮਿਲ ਕੇ ਕੰਮ ਕਰਾਵਾਂਗੇ ਜੀ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਂਝੇ ਕੰਮ ਕੀਤੇ ਜਾਣਗੇ।
UPI team ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਸਾਡੇ ਪਿੰਡ ਵਿੱਚ ਸਾਰਾ ਸਾਡੀ ਉਹਨਾਂ ਇੰਟਰਵਿਊ ਲਈ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।